ਬਾਕੀ ਬਾਈ ਉਹ ਚਿੱਟਾ ਕੁੜਤਾ ਪਜਾਮਾ ਪਾ ਕੇ ਵਿੱਚ ਫਿਰਦੇ ਆ, ਦੂਜਿਆਂ ਦੇ ਕਿੱਥੇ ਲੰਘੇ ਨਹੀਂ ਜਾਂਦਾ ਕੋਲ।
ਹਾਂ, ਇਹ jhona ਕੱਲ ਅੱਜ ਵੱਢਣ ਵਾਸਤੇ ਤਿਆਰ ਹੈ ਤੇ 20 ਦਿਨ ਪਹਿਲਾਂ ਪਾਣੀ ਬੰਦ ਕੀਤਾ, ਤੇ ਤੁਸੀਂ ਦੱਸੋ ਵੀ ਇਹਦੇ 'ਚ ਵਜਨ ਪੱਖੋਂ ਕੋਈ ਘਾਟ ਆ?
ਜ਼ਿਆਦਾ। ਕੋਈ ਘਾਟ ਨਹੀਂ, ਘੱਟੋ ਘੱਟ 80-85 ਗੱਟੇ ਮੇਰੇ ਹਿਸਾਬ ਨਾਲ ਨਿਕਲਣਗੇ ਜੀ।
ਬਹੁਤ ਵਧੀਆ ਜੀ, ਸਾਡੀ ਫਸਲ ਤੋਂ ਕੋਈ ਫਰਕ ਨਹੀਂ ਹੈਗਾ, ਨਾਲੇ ਅਸੀਂ ਸਪਰੇਆਂ ਬਹੁਤ ਕਰਦੇ ਹਾਂ।
ਕਿੰਨਾ ਖਰਚਾ ਆ ਗਿਆ ਹੋਊ ਤੁਹਾਡਾ?
ਉਹਦਾ ਖਰਚਾ 7-8 ਹਜ਼ਾਰ ਦੇ ਲਗਭਗ ਕਰਤਾ ਜੀ ਰੇਹ ਸਪਰੇਅ ਅਸੀਂ ਤਾਂ ਨੈਟਿਵੋ ਤੱਕ ਬਾਇਰ ਦੀ ਯੂਜ਼ ਕੀਤੀ ਹੋਈ ਹੈ, ਤਾਂ ਵੀ ਇਸ ਕੰਡੀਸ਼ਨ 'ਚ ਨਹੀਂ ਆਇਆ।
ਰੇਹ ਸਪਰੇਅ ਦਾ? ਜੀ। ਇਸ ਕੰਡੀਸ਼ਨ 'ਚ ਹੈ ਨਹੀਂ ਤੁਹਾਡਾ jhona. ਠੀਕ ਹੈ।
ਤਰੀਕਾ ਖੇਤੀ ਕਰਨ ਦਾ, ਜੇ ਇਹ ਤਰੀਕਾ ਲੋਕਾਂ ਨੇ, ਕਿਸਾਨਾਂ ਨੇ ਨਾ ਅਪਣਾਇਆ ਤਾਂ ਇਹ ਸਮਾਂ ਦੂਰ ਨਹੀਂ ਹੈਗਾ ਆਪਾਂ ਨੂੰ ਜ਼ਮੀਨ ਤੋਂ ਵਿਹਲਾ ਹੋਣਾ ਪਊ।
ਇਹ ਜ਼ਮੀਨ ਆ ਜਿਹੜੀ, ਇਹ ਪਰਮਾਤਮਾ ਦਾ ਵਰਦਾਨ ਆ ਕਿਸਾਨਾਂ ਨੂੰ। ਜਿਹੜੇ ਇਹਦੀ ਕਦਰ ਕਰਨਗੇ ਉਹਨਾਂ ਕੋਲੇ ਰਹੂਗੀ, ਤੇ ਜਿਹੜੇ ਇਹਦੀ ਬੇਕਦਰੀ ਕਰਦੇ ਪਏ ਆ ਤੇ ਜੇ ਬੇਕਦਰੀ ਜਾਰੀ ਰੱਖਣਗੇ ਉਹਨਾਂ ਕੋਲੇ ਇਹ ਜ਼ਮੀਨ ਵੀ ਨਹੀਂ ਰਹਿਣੀ। ਇਸ ਬਾਈ ਕੋਲੇ ਇਹ ਜ਼ਮੀਨ ਠੇਕੇ ਤੇ ਆ, ਜਿਹੜੇ ਠੇਕੇ ਵਾਲੀ ਜ਼ਮੀਨ ਦੇ ਵਿੱਚ ਵੀ ਕਣਕ ਝੋਨੇ ਦਾ ਨਾੜ ਵਿੱਚ ਹੀ ਤੇ ਹਰੀ ਖਾਦ ਬੀਜ ਕੇ ਵਾਹੁਣੀ, ਤੇ ਉਹਦਾ ਰਿਜ਼ਲਟ ਦੇਖੋ, ਤੁਹਾਨੂੰ ਦਿਖਾ ਚੁੱਕਿਆ ਮੈਂ ਵੀ ਅੱਜ 20 ਦਿਨ ਹੋ ਗਏ ਪਾਣੀ ਬੰਦ ਕੀਤੇ ਨੂੰ ਤੇ ਗਿੱਲ ਕਿੰਨੀ ਪਈ ਆ ਬਾਈ?
ਬਹੁਤ ਜ਼ਿਆਦਾ, ਐਂ ਲੱਗਦਾ 2-3 ਦਿਨ ਹੀ ਹੋਇਆ।
2-3 ਦਿਨ ਹੀ ਹੋਏ ਆ। ਠੀਕ ਹੈ, ਜਿਹੜੀ ਜ਼ਮੀਨ ਨਮੀ ਛੱਡੂਗੀ ਨਹੀਂ ਤੇ ਉਹਦੇ ਚ ਸਾਰੇ ਮੌਕੇ ਪਾਣੀ ਰੱਖਣ ਦੀ ਕੀ ਲੋੜ ਆ ਕਿ ਨਹੀਂ? ਜਿਨ੍ਹਾਂ ਨੇ ਸਵਾਲ ਕੀਤਾ ਸੀਗਾ, ਤੁਸੀਂ ਕੀਤਾ ਸੀ? ਤੁਸੀਂ ਕੀਤਾ ਸੀ?
ਮੈਂ
ਤੁਸੀਂ ਸਵਾਲ ਕੀਤਾ ਸੀਗਾ ਵੀ ਜੇ ਅਸੀਂ ਝੋਨੇ 'ਚ 25 ਦਿਨ ਪਹਿਲਾਂ ਪਾਣੀ ਬੰਦ ਕਰਤਾ ਤਾਂ ਸਾਡਾ ਨੁਕਸਾਨ ਨਾ ਹੋਊਗਾ। ਹੁਣ ਤੁਸੀਂ ਦੇਖ ਲਓ ਵੀ ਇੱਥੇ ਤੁਹਾਨੂੰ ਦਿਖਾਤਾ।
ਬਿਲਕੁਲ, ਬਹੁਤ ਨਮੀ ਜ਼ਿਆਦਾ। ਇਹ ਫਸਲ ਸਿਉਣੇ ਵਰਗੀ ਹੈ ਜੀ, ਆ ਚਿੱਟੇ ਦੁੱਧ ਵਰਗੇ ਪਏ ਆ। ਨਹੀਂ ਨਾ ਆਪਦੇ ਖੇਤ ਵੀ ਜਾਂਦੇ ਆ, ਐਂ ਲੱਗਦਾ ਹੁੰਦਾ ਵੀ ਜਦੋਂ ਬੰਦਾ ਲੀਡਰੀ ਚ ਪੈ ਜੇ ਵੀ ਔਖਾ ਬਹੁਤ ਆ। ਤੇ ਪਹਿਲਾਂ ਤਾਂ ਕੱਪੜੇ ਲਾਹੁਣ ਬਾਰੇ ਹੀ ਸੋਚੀ ਜਾਂਦੇ ਆ ਵੀ ਕੀ ਕਰੀਏ। ਹੁਣ ਨਾ ਚਾਹੇ ਮੈਂ ਕਹਿਣਾ ਗੇੜਾ ਚਾਰ ਚੁਫੇਰੇ ਜਮਾਂ ਤੇ ਆ ਬਾਈ, ਮਤਲਬ ਵੀ ਹਾਂ, ਆ ਵਿੱਚ ਦੇ ਕੇ ਆਏ ਆ ਬਾਈ ਜੀ।
ਵਿੱਚ ਦੀ ਦਿਓ ਗੇੜਾ, ਕੋਈ ਚੱਕਰ ਨਹੀਂ। ਹਾਂਜੀ।
ਬਾਕੀ ਸਿਰੇ ਬਾਈ ਜਿਹੜਾ ਗੁਰਪ੍ਰੀਤ ਦਾ, ਜਿੰਨੀ ਕੁ ਆਪਾਂ ਵੀਡੀਓ ਦੇ ਵਿੱਚ ਦੇਖਦੇ ਆ, ਸਪੈਸ਼ਲ ਇਸੇ ਝੂਠ ਸੱਚ ਕੱਢਣ ਦੇ ਮਾਰੇ ਮੋਤਬਾਰ ਬੰਦੇ ਵੀ ਮੈਂ ਜਿਹੜੇ ਇਹ ਚੀਜ਼ਾਂ ਨਾਲ ਜੁੜੇ ਹੋਏ ਆ ਸਾਰੇ ਲੈ ਕੇ ਆਏ ਆ।
ਜੀ।
ਬਾਈ ਜੀ ਬਹੁਤ ਜ਼ਿਆਦਾ ਇੱਥੇ ਆ ਕੇ ਮਨ ਖੁਸ਼ ਹੋਇਆ। ਜਿਹੜਾ ਤੁਸੀਂ ਕਿਹਾ ਉਹ 100 ਤੋਂ ਵੀ 100 ਨਹੀਂ ਕਹਿ ਸਕਦੇ, 101% ਕਲੀਅਰ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ, ਮੈਂ gurpreet singh dabrikhana, ਅਕਾਲ ਨੈਚੁਰਲ ਫਾਰਮ ਪਿੰਡ ਪੂਹਲੀ ਵਿਖੇ ਅੱਜ ਆਪਾਂ Farmer field school organise ਕੀਤਾ ਸੀ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ, ਅੱਡੋ ਅੱਡ ਪਿੰਡਾਂ ਤੋਂ ਬਹੁਤ ਸਾਰੇ ਕਿਸਾਨ ਭਰਾ ਪਹੁੰਚੇ ਹੈਗੇ ਆ ਵਿਸ਼ੇਸ਼ ਤੌਰ ਤੇ। ਤੇ ਪਹਿਲਾਂ ਆਪਾਂ ਇਹਨਾਂ ਦੇ ਨਾਲ, ਅੱਗੇ ਆ ਜਾਓ ਜੀ, ਕੋਈ ਨਹੀਂ, ਕਣਕ ਦੀ ਬਜਾਂਦ ਬਾਰੇ ਗੱਲਬਾਤ ਕੀਤੀ ਆ ਵੀ ਕਿਸ ਤਰ੍ਹਾਂ ਦੀ ਬਜਾਂਦ ਕਰਨੀ ਚਾਹੀਦੀ ਆ।
ਮਲਚਿੰਗ ਵਾਲੀ ਕਣਕ ਦੀ ਬਜਾਂਦ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਲੈ ਆਏ ਆ ਸਾਡੇ ਖੇਤ ਦੇ ਅੰਦਰ, ਜਿੱਥੇ ਅਸੀਂ ਸਿਰਫ 2296 ਰੁਪਏ ਦੇ ਵਿੱਚ ਜਿਹੜੀ pr131 ਦੀ ਫਸਲ ਹੈ ਉਹਨੂੰ ਸਿਰੇ ਚਾੜਿਆ, ਬਿਨਾਂ ਕਿਸੇ ਪੱਤਾ ਲਪੇਟ ਵਾਲੀ ਸਪਰੇਅ ਦੇ, ਬਿਨਾਂ ਕਿਸੇ ਗੋਭ ਵਾਲੀ ਸੁੰਡੀ ਦੀ ਸਪਰੇਅ ਦੇ, ਬਿਨਾਂ ਕਿਸੇ ਹੌਪਰ ਵਾਲੀ ਸਪਰੇਅ ਦੇ, ਸਿਰਫ 72 ਕਿਲੋ ਯੂਰੀਆ, ਦੋ ਵਾਰੀਆਂ ਚ 30 ਕਿਲੋ ਪੋਟਾਸ਼ ਤੇ ਯੂਰੀਆ ਜਿਹੜਾ ਚਾਰ ਵਾਰੀਆਂ ਚ, 15 ਕਿਲੋ ਸਰੋਂ ਦੀ ਖਲ, ਦੋ ਸਪਰੇਆਂ ਇਹਦੇ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ, 2.5 ਕਿਲੋ ਯੂਰੀਆ, ਅੱਧਾ ਕਿਲੋ ਸਲਫਰ 80% ਤੇ 200 ਗ੍ਰਾਮ ਚਲੇਟਡ ਜ਼ਿੰਕ 12%। ਦੋ ਸਪਰੇਆਂ ਇਹ, ਦੋ ਸਪਰੇਆਂ ਸਾਡੀਆਂ 2.5 2.5 1 ਲਘੂ ਤੱਤ ਘੋਲ ਦੀਆਂ ਤੇ ਲਾਸਟ ਸਪਰੇਅ 30 ਰੁਪਏ ਕਿੱਲਾ ਜਿਹੜੀ ਪਈ ਸੂਡੋਮੋਨਾਸ ਮਲਟੀਪਲਾਈ ਕਰਕੇ ਝੋਨੇ ਤੇ ਛਿੜਕਿਆ ਗਿਆ। ਸੋ ਜੇ ਕੋਈ ਗੱਲ ਕਰਦਾ ਪਿਆ ਤਾਂ ਉਹਦੀ ਗੱਲ ਨੂੰ ਖੇਤ 'ਚ ਜਾ ਕੇ ਪਹਿਲਾਂ ਪਰਖਣ ਦਾ ਟਾਈਮ ਆ। ਸਹੀ ਆ ਜੀ ਕਿ ਗਲਤ? ਸੋ ਆਪਾਂ ਜੀ ਚੱਲੀਏ ਖੇਤ ਦੇ ਵਿੱਚ, ਆਜੋ ਜੀ। ਆ ਜੀ ਹੁਣ ਤੁਸੀਂ ਝੋਨੇ ਦੇ ਵਿੱਚ ਐਂਟਰ ਕਰਕੇ ਚੰਗੀ ਤਰ੍ਹਾਂ ਦੇਖ ਸਕਦੇ ਹੋ ਜੀ ਸਾਰੇ, ਠੀਕ ਹੈ। ਪਹਿਲੀ ਗੱਲ ਤਾਂ ਇਹ ਆ ਕਿ pr131 variety ਆ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਬਦਨਾਮ ਵੈਰਾਈਟੀ ਝੋਨੇ ਵਿੱਚ ਇਹੀ ਹੈ, ਠੀਕ ਆ। ਆਪਾਂ ਸਾਰੇ ਜਾਣਦੇ ਹਾਂ ਕਿ ਬੌਣਾ ਰੋਗ ਵਾਇਰਸ ਇਸ ਵੈਰਾਈਟੀ ਦੇ ਵਿੱਚ ਇੰਨਾ ਜ਼ਿਆਦਾ ਆਇਆ, ਇੰਨਾ ਜ਼ਿਆਦਾ ਆਇਆ ਕਿ ਲੋਕਾਂ ਨੂੰ ਝੋਨੇ ਵਾਹੁਣੇ ਪੈ ਗਏ, ਠੀਕ ਹੈ। ਫਿਰ ਅੱਗੇ ਚੱਲ ਕੇ ਹਲਦੀ ਡੋਡੀ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਖੇਤੀ 'ਚ ਮਸਲਾ ਬਣੀ ਰਹੀ, ਉਹ ਵੀ ਆਪਾਂ ਦੇਖਿਆ। ਹੁਣ ਇਹਦੇ ਵਿੱਚ ਤੁਹਾਨੂੰ 10 ਕਿੱਲਿਆਂ ਦੇ ਵਿੱਚ 100-150 ਬੂਟਾ ਹੋ ਸਕਦਾ, 200 ਬੂਟਾ ਬੌਣੇ ਰੋਗ ਵਾਲਾ ਮਿਲ ਜੇ, ਤੇ ਹਲਦੀ ਡੋਡੀ ਤੁਸੀਂ ਇੱਕ ਦਾਣਾ ਭਾਲ ਕੇ ਦਿਖਾਓ, ਠੀਕ ਹੈ। ਝੋਨੇ ਦਾ ਪਕਾ ਤੁਹਾਡੇ ਸਾਹਮਣੇ ਆ, ਝੋਨੇ ਦੀ ਮੁੰਜਰ ਹੱਥ 'ਚ ਲੈ ਕੇ ਵਜਨ ਵੇਖ ਲਓ। ਤੇ ਇਸ ਝੋਨੇ ਦੇ ਵਿੱਚ ਤੁਸੀਂ ਆ ਗੋਭ ਦੀ ਸੁੰਡੀ ਦਾ ਆਮਦ ਜ਼ਰੂਰ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹੋ ਜਿਹੇ ਤੁਹਾਨੂੰ ਮਾੜੇ ਮੋਟੇ ਸੀਨ ਵੇਖਣ ਨੂੰ ਮਿਲ ਸਕਦੇ ਆ। ਤੇ ਉਂਝ ਤੁਸੀਂ ਝੋਨਾ ਕਿਸੇ ਵੀ ਪੱਖੋਂ ਜੇ ਤੁਹਾਨੂੰ ਲੱਗਦਾ ਵੀ ਊਣਾ, ਤਾਂ ਤੁਸੀਂ ਇੱਥੇ ਆਪਣੇ ਕੈਮਰੇ ਦੇ ਉੱਤੇ ਆਪਣਾ ਬਿਨਾਂ ਕਿਸੇ ਹਿਚਕਚਾਹਟ ਤੋਂ, ਬਿਨਾਂ ਕਿਸੇ ਝਿਜਕ ਤੋਂ ਦੱਸ ਸਕਦੇ ਹੋ, ਠੀਕ ਹੈ। ਤੇ ਇਹ ਤੁਸੀਂ ਅੰਦਰ ਤੱਕ ਆ ਕੇ ਵੀ ਦੇਖੋ, ਐ ਨਹੀਂ ਹੈਗਾ ਵੀ ਮੱਥਿਆਂ ਤੇ ਤਾਂ ਝੋਨਾ ਸਾਫ਼ ਹੀ ਹੁੰਦਾ, ਠੀਕ ਹੈ। ਅੰਦਰ ਆ ਕੇ ਦੇਖ ਲਓ, ਕਿਤੇ ਕਹੋ ਵੀ ਬਹੁਤ ਮੱਥੇ ਤੇ ਲੈ ਕੇ ਖੜਾ ਰਿਹਾ, ਅੰਦਰ ਆਇਆ ਹੀ ਨਹੀਂ, ਨਾ ਆਉਣ ਦਿੱਤਾ, ਠੀਕ ਹੈ ਜੀ।
ਨਾ ਬਿਰਲਾ ਦੇਖ ਲਓ, ਪੂਰਾ ਖੁੱਲਾ ਹੈ।
ਨਹੀਂ ਪਤਾ ਲੱਗੂ ਵੀ ਵਿਰਲਾ ਏ।
ਇਹ ਤਾਂ ਤੁਰੇ ਹੀ ਨਹੀਂ ਜਾਂਦਾ ਜੀ, ਵਧੀਆ ਤੁਰੇ ਜਾਂਦਾ ਉਹਦੇ ਬਾਅਦ। ਬਾਕੀ ਬਾਈ ਉਹ ਚਿੱਟਾ ਕੁੜਤਾ ਪਜਾਮਾ ਪਾ ਕੇ ਵਿੱਚ ਫਿਰਦੇ ਆ, ਦੂਜਿਆਂ ਦੇ ਕਿੱਥੇ ਲੰਘੇ ਨਹੀਂ ਜਾਂਦਾ ਕੋਲ ਦੀ, ਬਹੁਤ ਉੱਥੇ ਨਿਬੜ ਜਾਂਦਾ।
ਹਾਂ ਹਾਂ, ਨਾਲੇ ਪਤਾ ਲੱਗ ਜੂ ਵੀ ਖੱਟਾ ਹੋਇਆ ਕੋਈ ਕਿ ਨਹੀਂ।
ਹਾਂਜੀ ਹਾਂਜੀ ਹਾਂ,
ਪਾਣੀ ਕਿਆ ਤਰੀਕ ਦਾ ਬੰਦ ਕਰੇ ਜੀ?
ਇਹਨੂੰ 30 ਤਰੀਕ ਦਾ ਪਾਣੀ ਬੰਦ ਆ ਤੇ ਥੱਲੇ ਵੇਖੋ ਗਿੱਲ ਦਿਖਾ ਬਈ ਰਾਜੇ ਗਿੱਲ।
ਗਿੱਲੇ ਹਲੇ ਲੱਡੂ ਬਟਾਊਗਾ ਜੀ ਵਧੀਆ ਨੇ।
ਉਹ ਬਾਹਲੀ ਦਿੱਤਾ।
ਠੀਕ ਹੈ, 30 ਤਰੀਕ ਦਾ ਪਾਣੀ ਬੰਦ ਆ ਤੇ ਇਹ ਗਿੱਲ ਜਿਹੜੀ ਹੈਗੀ ਥੱਲੇ ਮਿੱਟੀ ਵੇਖ ਲਓ ਕਿਹੋ ਜਿਹੀ ਆ ਬਈ। ਇੱਥੇ ਦਿਖਾ ਬਈ, ਇੱਥੇ ਆ, ਇੱਧਰ ਦਿਖਾ।
ਉੱਪਰ ਕਾਹਦੇ ਲਾਊਗਾ ਬਈ? ਜੂਰ ਦਾ 72 ਕਿਲੋ
ਜੂੜ ਦਾ ਨਾ ਉੱਪਰ ਆਉਂਦਾ।
30 ਤਰੀਕ ਦਾ ਪਾਣੀ ਬੰਦ ਆ, ਆਹ ਗਿੱਲ ਆ ਤੇ ਮਿੱਟੀ ਵੇਖ ਲਓ ਵੀ ਇਹ ਚੀਕਨੀ ਡਾਕਰ ਮਿੱਟੀ ਨਹੀਂ ਹੈਗੀ, ਰੇਤੇ ਦੀ ਚੱਸ ਵਾਲੀ ਮਿੱਟੀ ਆ।
ਲੱਡੂ ਵੱਟਿਆ ਜਾਂਦਾ ਵਾ।
ਅਰੇ ਲਈ ਜੀ।
ਇਹ ਕਿਉਂ ਹੋਇਆ?
ਦਰਵਾਨਾ ਬਾਹਰ
ਇਹ ਕਿਉਂ ਹੋਇਆ? ਕਿਉਂਕਿ ਇੱਥੇ 2 ਸਾਲਾਂ ਤੋਂ ਕਣਕ ਝੋਨੇ ਦਾ ਨਾੜ ਵਿੱਚ ਆ ਤੇ ਹਰੀ ਖਾਦ ਇਹਦੇ ਵਿੱਚ ਬੀਜ ਕੇ ਵਾਹੀ ਜਾ ਰਹੀ ਹੈ। ਜੇ ਆਪਾਂ ਜ਼ਮੀਨ ਦਾ ਖਿਆਲ ਰੱਖਾਂਗੇ ਤਾਂ ਜ਼ਮੀਨ ਆਪਣਾ ਖਿਆਲ ਰੱਖੂਗੀ ਹੀ ਰੱਖੂਗੀ। ਤੇ ਆਹ ਫਸਲ ਇਸ ਗੱਲ ਦੀ ਗਵਾਹੀ ਭਰਦੀ ਆ। ਤੇ ਬਾਈ ਇੱਧਰ ਆ ਜਾਓ। ਹੁਣ ਤੁਸੀਂ ਜੀ ਬਹੁਤ ਸਾਲ ਹੋ ਗਏ ਹੋਣੇ ਤੁਹਾਨੂੰ ਝੋਨੇ ਦੀ ਖੇਤੀ ਕਰਦਿਆਂ ਨੂੰ, ਤਾਂ ਤੁਸੀਂ ਵੀ ਖੇਤੀ ਕਰਦੇ ਹੋ ਤੇ ਆਹ ਜਿਹੜੀ ਫਸਲ ਹੈ ਇਹਨੂੰ ਦੇਖ ਕੇ ਕੀ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਸਾਡੀ ਫਸਲ ਤੋਂ ਕੋਈ ਫਰਕ ਨਹੀਂ ਹੈਗਾ। ਨਾਲੇ ਅਸੀਂ ਸਪਰੇਆਂ ਬਹੁਤ ਕਰਦੇ ਹਾਂ।
ਕਿੰਨਾ ਖਰਚਾ ਆ ਗਿਆ ਹੋਊ ਤੁਹਾਡਾ
ਉਹਦਾ ਖਰਚਾ 7-8 ਹਜ਼ਾਰ ਦੇ ਲਗਭਗ ਕਰਤਾ ਜੀ ਅਸੀਂ ਰੇਹ ਸਪਰੇਅ।
ਰੇਹ ਸਪਰੇਅ ਦਾ? ਜੀ,
ਅਸੀਂ ਤਾਂ ਨੈਟੀਵੋ ਤੱਕ ਬਾਇਰ ਦੀ ਯੂਜ਼ ਕੀਤੀ ਹੋਈ ਹੈ, ਤਾਂ ਵੀ ਇਸ ਕੰਡੀਸ਼ਨ 'ਚ ਨਹੀਂ ਆਇਆ।
ਇਸ ਕੰਡੀਸ਼ਨ 'ਚ ਹੈ ਨਹੀਂ ਤੁਹਾਡਾ ਝੋਨਾ। ਠੀਕ ਹੈ, ਤਾਂ ਸਰਪੰਚ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਜੇਕਰ ਕਿਤੇ ਗੋਭ ਦਾ ਵੀ ਇੱਥੇ ਅਟੈਕ ਹੈਗਾ, ਜਿਹੜੇ ਰਸਾਇਣਿਕ ਦਵਾਈਆਂ ਆਪਾਂ ਵਰਤਦੇ ਹਾਂ ਉੱਥੇ ਤਾਂ ਇਦੋਂ ਜ਼ਿਆਦਾ ਕਿਤੇ ਕਈ ਗੁਣਾ
ਇਹ ਜਿਹੜਾ ਹੈਗਾ ਨਾ, ਇਹਨੂੰ ਆਪਾਂ ਕਹਿੰਦੇ ਆ ਆਮਦ।
ਠੀਕ ਹੈ ਜੀ।
ਜਿਹੜੀਆਂ ਇਸ ਤਰ੍ਹਾਂ ਦੀਆਂ ਕਿਤੇ ਸਾਡੇ ਖੇਤ ਦੇ ਵਿੱਚ ਜੇ ਤੁਹਾਨੂੰ ਇਹੋ ਜਿਹੀਆਂ 500 ਮੁੰਜਰਾਂ ਥਿਆ ਗਈਆਂ ਤਾਂ ਇਹਨੂੰ ਆਪਾਂ ਅਟੈਕ ਨਹੀਂ ਕਹਿੰਦੇ।
ਨਹੀਂ, ਆਪਾਂ ਕਈ ਵਾਰ ਆਪਾਂ ਕਹਿ ਵੀ ਦਿੰਦੇ ਹਾਂ ਜੀ ਵੀ ਆਪਣਾ ਦੇਖਣ ਚ ਆਉਂਦਾ ਜਿਹੜੀਆਂ ਉਹ ਰਸਾਇਣਿਕ ਦਵਾਈਆਂ ਕਰਦੇ ਆ, ਫਿਰ ਉਹਨਾਂ ਨੂੰ ਤਾਂ ਜਮੀ ਨਹੀਂ ਪੈਣਾ ਚਾਹੀਦਾ ਨਾ ਜੀ।
ਠੀਕ ਹੈ ਜੀ।
ਉਹ ਚ ਕਿਤੇ ਕਈ ਗੁਣਾ ਜ਼ਿਆਦਾ ਆ ਜੀ ਦੇਖਣ ਵਾਲੇ।
ਹਾਂ, ਇਹਦੇ ਵਿੱਚ ਕੀ ਆ ਵੀ ਇਹ ਜਿਹੜੀ ਮੁੰਜਰ ਸੁੱਕੀ ਨਿਕਲੀ ਆ, ਇਹਦੇ ਤੇ ਗੋਭ ਦੀ ਸੁੰਡੀ ਆਈ ਸੀ।
ਹਾਂਜੀ,
ਠੀਕ ਹੈ, ਸੁੰਡੀ ਦਾ ਆਉਣਾ ਤੇ ਸੁੰਡੀ ਦਾ ਹਮਲਾ ਕਰਨਾ ਦੋ ਅੱਡੋ ਅੱਡ ਗੱਲਾਂ। ਠੀਕ ਹੈ, ਜਿਹੜੀਆਂ 84 ਲੱਖ ਜੂਨਾਂ ਨਾ, ਲੱਖ 84 ਮੇਦਨੀ ਸਭ ਸੇਵ ਕਰਨ ਦਾ, ਇਹ ਸੁੰਡੀ ਉਹਦੇ ਵਿੱਚ ਹੀ ਆਉਂਦੀ ਹੈ। ਪਰਮਾਤਮਾ ਜੋ ਖੇਤਾਂ ਦੇ ਵਿੱਚ ਪੈਦਾ ਕਰਦਾ ਉਹ ਸਾਰਿਆਂ ਵਾਸਤੇ ਕਰਦਾ, ਸਾਡੇ ਇਕੱਲਿਆਂ ਵਾਸਤੇ ਨਹੀਂ ਕਰਦਾ। ਤੇ ਜੇ ਸਾਰਿਆਂ ਦੇ ਵਿੱਚੋਂ ਇੱਕ ਕਿੱਲੇ ਮਗਰ ਸਾਡੀਆਂ 100 ਮੁੰਜਰਾਂ ਚਿੱਟੀਆਂ ਨਿਕਲ ਗਈਆਂ ਤੇ ਇਹ ਗੋਭ ਦੀ ਸੁੰਡੀ ਦਾ ਹਿੱਸਾ ਮੰਨ ਕੇ ਅਸੀਂ ਕਿਉਂ ਨਹੀਂ ਸਬਰ ਕਰ ਸਕਦੇ?
ਬਿਲਕੁਲ।
ਕਿਉਂ ਜੀ?
ਜੀ, ਉਹਦਾ ਵੀ ਹਿੱਸਾ। ਤਾਂ ਦੂਜਿਆਂ ਦੇ ਹੁਣ ਸਪਰੇਆਂ ਵੀ ਕੀਤੀਆਂ ਤੇ ਗੋਭ ਦੀ ਸੁੰਡੀ ਦਾ ਅਟੈਕ ਹੈ, ਇੱਥੇ ਆਮਦ ਆ। ਆਮਦ ਤੇ ਅਟੈਕ ਦੇ ਵਿੱਚ ਫਰਕ ਆਪਾਂ ਨੂੰ ਸਮਝਣਾ ਪਊਗਾ। ਤੁਸੀਂ ਕੀ ਤੱਕਦੇ ਹੋ, ਇਹਦੀ ਕੀ ਤੱਕ ਜੀ ਬਣਦੀ ਹੈ ਝੋਨੇ ਦੀ?
ਇਹ ਬਰਾਬਰ ਹੀ ਲੱਗ ਰਿਹਾ ਜੀ, ਕੋਈ ਕਮੀ ਨਹੀਂ ਲੱਗ ਰਹੀ ਕਿਸੇ ਪਾਸੋਂ
ਜੀ।
ਫੋਕ ਹੈ ਨਹੀਂ ਬਾਈ, ਫੋਕ ਹੈ ਨਹੀਂ ਜਮਾ, ਵਜਨ ਚ ਬੱਲੀ ਆ
ਵਜਨ 'ਚ ਜੀ।
ਜੀ।
ਤੇ ਦੂਜੀ ਗੱਲ ਇਹ ਆ, ਜੇ ਕਿਸਾਨੀ ਬਚਾਉਣੀ ਆ ਆਪਾਂ ਨੂੰ ਇਹ ਚੀਜ਼ਾਂ ਨਾਲ ਜੁੜਨਾ ਪਊਗਾ।
ਜੀ।
ਤੇ ਜਦੋਂ ਆਪਾਂ ਨੂੰ ਆਮਦਨ ਬਰਾਬਰ ਹੁੰਦੀ ਆ, ਠੀਕ ਆ, ਕੋਈ ਬਚਤ ਜ਼ਿਆਦੇ ਆ, ਤੇ ਜਿਹੜੇ ਆਪਣੇ ਨੁਕਸਾਨ ਆ, ਪਾਣੀ ਦੇ ਨੁਕਸਾਨ ਆ, ਦਵਾਈਆਂ ਦੇ ਨੁਕਸਾਨ ਆ, ਜਾਂ ਹੋਰ ਮੰਨ ਲਾ ਫੁੜਕਲ ਖਰਚੇ ਆ, ਨਾਲੇ ਜਿਹੜੀ ਇਹ ਕਿਸਾਨੀ ਆ ਬਹੁਤ ਸਹਿਜ ਮਤੇ ਨਾਲ ਹੁੰਦੀ ਆ, ਘੱਟ ਖਰਚੇ ਨਾਲ ਹੁੰਦੀ ਆ, ਘੱਟ ਲੇਬਰ ਨਾਲ ਹੁੰਦੀ ਆ।
ਜੀ। ਬਿਲਕੁਲ।
ਫਿਰ ਇਹਦੇ ਹੁਣ ਛੋਟਾ ਕਿਸਾਨ ਆ, ਵੱਡਾ ਕਿਸਾਨ ਆ, ਜਿਹੜਾ ਇਹਦੇ ਨਾਲ ਕਾਮਯਾਬ ਜ਼ਰੂਰ ਹੋਊਗਾ ਜੀ।
ਆਓ ਜੀ ਮੈਡਮ।
ਆਪਾਂ ਨੂੰ ਥੋੜ੍ਹੇ ਥੋੜ੍ਹੇ ਤੋਂ ਜਾਣੀ ਕਿ ਸ਼ੁਰੂ ਕਰਕੇ ਅੱਗੇ ਆਪਾਂ ਨੂੰ ਜ਼ਰੂਰ ਵਧਣਾ ਚਾਹੀਦਾ। ਤੇ ਬਾਕੀ ਸਿਰੇ ਬਾਈ ਜਿਹੜਾ ਗੁਰਪ੍ਰੀਤ ਦਾ, ਜਿੰਨੇ ਕੁ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ, ਸਪੈਸ਼ਲ ਇਸੇ ਝੂਠ ਸੱਚ ਕੱਢਣ ਦੇ ਮਾਰੇ ਮੋਹਤਬਾਰ ਬੰਦੇ ਵੀ ਮੈਂ ਜਿਹੜੇ ਇਹ ਚੀਜ਼ਾਂ ਨਾਲ ਜੁੜੇ ਹੋਏ ਆ, ਸਾਰੇ ਲੈ ਕੇ ਆਏ ਆ।
ਜੀ।
ਬਾਈ ਜੀ, ਬਹੁਤ ਜ਼ਿਆਦਾ ਇੱਥੇ ਆ ਕੇ ਮਨ ਖੁਸ਼ ਹੋਇਆ। ਜਿਹੜਾ ਤੁਸੀਂ ਕਿਹਾ ਉਹ 100 ਤੋਂ ਵੀ 100 ਨਹੀਂ ਕਹਿ ਸਕਦੇ, 101% ਕਲੀਅਰ ਆ ਜੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਬਾਈ ਜੀ। ਤੁਸੀਂ ਜਾਖਲ ਤੋਂ ਆਏ ਹੋ?
ਹਾਂਜੀ, ਜਾਖਲ ਦੇ ਨਾਲ ਹੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਮੇਰਾ ਬੱਲਰ ਹੈ ਜੀ, ਜ਼ਿਲ੍ਹਾ ਸੰਗਰੂਰ ਹੈ, ਹਰਿਆਣਾ ਦੇ ਬਾਰਡਰ ਦੇ ਨਾਲ, ਜਾਖਲ ਦੇ ਨਾਲ ਹੀ।
ਜੀ। ਜਾਖਲ ਦੇ ਨਾਲ ਜੀ। ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਆ ਕੇ ਦੇਖਿਆ ਇਸ ਚੀਜ਼ ਨੂੰ?
ਦੇਖੋ ਜੀ ਡਾਕਟਰ ਸਾਹਿਬ, ਪਹਿਲਾਂ ਤਾਂ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਸੀ।
ਜੀ।
ਵੀਡੀਓ ਦੇਖਣ ਦੇ ਨਾਲ ਨਾਲ ਪਤਾ ਲੱਗਿਆ ਵੀ ਯਾਰ ਆਪਾਂ ਨੂੰ ਮੌਕੇ ਤੇ ਜਾ ਕੇ ਵੀ ਦੇਖਣਾ ਚਾਹੀਦਾ ਹੈ, ਕਿਉਂਕਿ ਤੁਸੀਂ ਜਿਹੜੇ ਰਾਹ ਤੇ ਤੁਰੇ ਹੋਏ, ਰਾਹ ਔਖਾ ਬਹੁਤ ਹੈ।
ਜੀ।
ਇੱਕ ਪਾਸੇ ਤੁਸੀਂ ਕਾਰਪੋਰੇਟ ਨਾਲ ਮੱਥਾ ਲਾਇਆ ਹੋਇਆ ਹੈ, ਕਿਉਂਕਿ ਕਾਰਪੋਰੇਟ ਨਾਲ ਮੱਥਾ ਲਾਉਣਾ ਕਿਸੇ ਦੇ ਵੱਸ ਦਾ ਗੱਲ ਨਹੀਂ। ਜਿਹੜੀ ਗੱਲ ਤੁਸੀਂ YouTube ਤੇ ਬੋਲਦੇ ਹੋ ਜਾਂ ਆਪਣੀ ਖੇਤੀਬਾੜੀ ਵਾਲਿਆਂ ਨੂੰ ਚੈਲੰਜ ਕਰਦੇ ਹੋ, ਉਸ ਦੇ ਮੱਦੇ ਨਜ਼ਰ ਮੇਰਾ ਜੀ ਕਰਿਆ ਵੀ ਯਾਰ ਦੇਖ ਕੇ ਆਉਣੀ ਚਾਹੀਦੀ ਹੈ। ਇਸ ਕਰਕੇ ਅਸੀਂ ਅੱਜ ਦੇਖਣ ਆਏ ਹਾਂ।
ਜੀ।
120 ਕਿਲੋਮੀਟਰ ਸਾਨੂੰ ਬਾਟ ਪੈ ਗਈ, ਸਵੇਰੇ 6, 6:30 ਚੱਲੇ ਦੀ ਪਿੰਡੋਂ। ਤੇ ਜੀਰੀ ਦੇਖੀ ਹੈ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਜੀ। ਮੇਰੀ ਜੀਰੀ ਇਹਦੇ ਨਾਲੋਂ ਨਰਮ ਹੋ ਸਕਦੀ ਹੈ, 17 18 ਲਾਈਏ, ਬਾਕੀ ਮੁਸ਼ਕਿਲ ਹੈ।
ਜੀ।
ਹੋਰ ਗੁਆਂਢੀਆਂ ਦੀ ਵੀ ਹੈਗੀਆਂ ਨੇ। 6-6 ਗੱਟੇ ਯੂਰੀਆ ਪਾਉਂਦੇ ਆ, ਤਿੰਨ ਚਾਰ ਸਪਰੇਅ ਹੋ ਜਾਂਦੀਆਂ ਨੇ। ਤੇ ਐਤਕੀ ਝਾੜ ਕਹਿੰਦੇ ਵੀ ਤਕਰੀਬਨ 65 ਕੁ ਮਣ ਕਹਿੰਦੇ ਨੇ, ਕੋਈ ਘੱਟ ਆ।
ਥੱਲੇ ਹੀ ਤੁਰਿਆ ਫਿਰਦਾ ਜੀ।
ਪਰ ਸਾਨੂੰ ਐ ਲੱਗਦਾ ਵੀ ਜਿਹੜੇ ਤੁਹਾਡੇ ਹਿਸਾਬ ਤਰੀਕਾ ਖੇਤੀ ਕਰਨ ਦਾ, ਜੇ ਇਹ ਤਰੀਕਾ ਲੋਕਾਂ ਨੇ, ਕਿਸਾਨਾਂ ਨੇ ਨਾ ਅਪਣਾਇਆ, ਤਾਂ ਇਹ ਸਮਾਂ ਦੂਰ ਨਹੀਂ ਹੈਗਾ, ਆਪਾਂ ਨੂੰ ਜ਼ਮੀਨ ਤੋਂ ਵਿਹਲਾ ਹੋਣਾ ਪਊ।
ਬਿਲਕੁਲ। ਸੋ ਮੈਂ ਅਖੀਰ ਦੇ ਵਿੱਚ ਇਹੀ ਗੱਲ ਕਹਿ ਕੇ ਅੱਗੇ ਲਾਉਂਗਾ ਬਾਈ, ਇਹ ਜ਼ਮੀਨ ਆ ਜਿਹੜੀ, ਇਹ ਪਰਮਾਤਮਾ ਦਾ ਵਰਦਾਨ ਆ ਕਿਸਾਨਾਂ ਨੂੰ।
ਜਿਹੜੇ ਇਹਦੀ ਕਦਰ ਕਰਨਗੇ ਉਹਨਾਂ ਕੋਲੇ ਰਹੂਗੀ, ਤੇ ਜਿਹੜੇ ਇਹਦੀ ਬੇਕਦਰੀ ਕਰਦੇ ਪਏ ਆ ਤੇ ਜੇ ਬੇਕਦਰੀ ਜਾਰੀ ਰੱਖਣਗੇ ਉਹਨਾਂ ਕੋਲੇ ਇਹ ਜ਼ਮੀਨ ਵੀ ਨਹੀਂ ਰਹਿਣੀ। ਸਾਡੇ ਪੁਰਖਿਆਂ ਨੇ ਜ਼ਮੀਨ ਦੀ ਕਦਰ ਕੀਤੀ, ਟਿੱਬੇ ਕਰਾਹ ਕਰਾਹ ਕੇ, ਜੰਗਲ ਵੇਲੇ ਝਿੜੀਆਂ ਸਾਫ਼ ਕਰ ਕਰਕੇ, ਠੀਕ ਆ, ਪਹਿਲੇ ਵੇਲਿਆਂ 'ਚ ਹੱਡ ਭੰਨਵੀਂ ਮਿਹਨਤ ਕਰਕੇ ਇਹ ਜ਼ਮੀਨਾਂ ਬਣਾਈਆਂ, ਉਹਨਾਂ ਨੂੰ ਜ਼ਮੀਨਾਂ ਦੀ ਕਦਰ ਸੀ। ਤੇ ਖੇਤੀ ਕਰਦੇ ਹੋਏ ਉਹਨਾਂ ਨੇ ਜ਼ਮੀਨਾਂ ਦੇ ਨਾਲ ਜ਼ਮੀਨਾਂ ਜੋੜੀਆਂ ਖੇਤੀ ਦੀ ਕਮਾਈ ਚੋਂ, ਕਿਉਂਕਿ ਉਹਨਾਂ ਨੂੰ ਜ਼ਮੀਨਾਂ ਦੀ ਕਦਰ ਸੀ। ਪਰ 90 ਤੋਂ ਬਾਅਦ ਦਾ ਜਿਹੜਾ ਸਿਸਟਮ ਚੱਲਿਆ ਪੰਜਾਬ ਦੇ ਵਿੱਚ, ਉਸ ਸਿਸਟਮ ਦੇ ਚੱਲਦਿਆਂ ਸਾਡੇ ਲੋਕਾਂ ਨੇ ਜ਼ਮੀਨ ਦੀ ਬੇਕਦਰੀ ਕਰਨੀ ਸ਼ੁਰੂ ਕਰਤੀ। ਇਹ ਜਿਹੜਾ ਕਿਸਾਨ ਆ ਦਪਿੰਦਰ ਸਿੰਘ ਬਾਈ, ਇੱਧਰ ਆ ਜਾਓ। ਇਸ ਬਾਈ ਕੋਲੇ ਇਹ ਜ਼ਮੀਨ ਠੇਕੇ ਤੇ ਆ, ਜਿਹੜੇ ਠੇਕੇ ਵਾਲੀ ਜ਼ਮੀਨ ਦੇ ਵਿੱਚ ਵੀ ਕਣਕ ਝੋਨੇ ਦਾ ਨਾੜ ਵਿੱਚ ਹੀ ਤੇ ਹਰੀ ਖਾਦ ਬੀਜ ਕੇ ਵਾਹੁਣੀ, ਤੇ ਉਹਦਾ ਰਿਜ਼ਲਟ ਦੇਖੋ, ਤੁਹਾਨੂੰ ਦਿਖਾ ਚੁੱਕਿਆ ਮੈਂ ਵੀ ਅੱਜ 20 ਦਿਨ ਹੋ ਗਏ ਪਾਣੀ ਬੰਦ ਕੀਤੇ ਨੂੰ ਤੇ ਗਿੱਲ ਕਿੰਨੀ ਪਈ ਆ ਬਾਈ?
ਬਹੁਤ ਜ਼ਿਆਦਾ, ਐਂ ਲੱਗਦਾ 2-3 ਦਿਨ ਹੀ ਹੋਇਆ।
2-3 ਦਿਨ ਹੀ ਹੋਏ ਆ। ਠੀਕ ਹੈ, ਜਿਹੜੀ ਜ਼ਮੀਨ ਨਮੀ ਛੱਡੂਗੀ ਨਹੀਂ ਤੇ ਉਹਦੇ ਚ ਸਾਰੇ ਮੌਕੇ ਪਾਣੀ ਰੱਖਣ ਦੀ ਕੀ ਲੋੜ ਆ ਕਿ ਨਹੀਂ? ਜਿਨ੍ਹਾਂ ਨੇ ਸਵਾਲ ਕੀਤਾ ਸੀਗਾ, ਤੁਸੀਂ ਕੀਤਾ ਸੀ? ਤੁਸੀਂ ਕੀਤਾ ਸੀ?
ਮੈਂ
ਤੁਸੀਂ ਸਵਾਲ ਕੀਤਾ ਸੀਗਾ ਵੀ ਜੇ ਅਸੀਂ ਝੋਨੇ 'ਚ 25 ਦਿਨ ਪਹਿਲਾਂ ਪਾਣੀ ਬੰਦ ਕਰਤਾ ਤਾਂ ਸਾਡਾ ਨੁਕਸਾਨ ਨਾ ਹੋਊਗਾ। ਹੁਣ ਤੁਸੀਂ ਦੇਖ ਲਓ ਵੀ ਇੱਥੇ ਤੁਹਾਨੂੰ ਦਿਖਾਦਾ।
ਬਿਲਕੁਲ, ਬਹੁਤ ਨਮੀ ਜ਼ਿਆਦਾ ਆ।
ਇਹ jhona ਕੱਲ ਅੱਜ ਵੱਢਣ ਵਾਸਤੇ ਤਿਆਰ ਹੈ ਤੇ 20 ਦਿਨ ਪਹਿਲਾਂ ਪਾਣੀ ਬੰਦ ਕੀਤਾ, ਤੇ ਤੁਸੀਂ ਦੱਸੋ ਵੀ ਇਹਦੇ 'ਚ ਵਜਨ ਪੱਖੋਂ ਕੋਈ ਘਾਟ ਆ?
ਕੋਈ ਘਾਟ ਨਹੀਂ, ਘੱਟੋ ਘੱਟ 80-85 ਗੱਟੇ ਮੇਰੇ ਹਿਸਾਬ ਨਾਲ ਨਿਕਲਣਗੇ ਜੀ।
80-85 ਗੱਟੇ pr131 ਇੱਥੋਂ ਨਿਕਲਣ ਦੀ ਜਿਹੜੀ ਸੰਭਾਵਨਾ, ਉਹ ਆਪਣੇ ਤਜਰਬੇ ਦੇ ਆਧਾਰ ਤੇ ਸਾਡੇ ਨਾਲ ਜਿਹੜੇ ਕਿਸਾਨ ਭਰਾ ਜੁੜੇ ਆ, ਬਾਈ ਜੀ ਫੂਲੇ ਵਾਲਾ ਪਿੰਡ ਰਾਮਪੁਰਾ, ਉਹ ਤੋਂ ਸਰਪੰਚ ਨੇ, ਤੇ ਇਹ ਸਰਪੰਚ ਦੇ ਤੌਰ ਤੇ ਕੁਝ ਮੋਹਤਬਾਰ ਬੰਦਿਆਂ ਨੂੰ ਵੀ ਨਾਲ ਲੈ ਕੇ ਆਏ ਆ।
ਘੱਟੋ ਘੱਟ।
ਇਹਨਾਂ ਨੂੰ ਮੈਂ ਬੇਨਤੀ ਇਹੀ ਕੀਤੀ ਸੀ ਵੀ ਤੁਸੀਂ ਸਰਪੰਚ ਹੋ ਤੇ ਸਰਪੰਚ ਦੇ ਤੌਰ ਤੇ ਪੰਚਾਇਤ ਵਾਂਗੂ ਪੰਚਾਇਤ ਬਣ ਕੇ ਹੀ ਆਇਓ, ਕਿਉਂਕਿ ਪੰਚਾਇਤ ਨੇ ਫੈਸਲਾ ਕਰਨਾ। ਤੇ ਹੁਣ ਤਾਂ ਪੰਚਾਇਤ ਹੀ ਬਹੁਤ ਵੱਡੀ ਹੋ ਗਈ, ਸਾਰੇ ਪੰਜਾਬ ਦੇ ਬੰਦੇ ਆਏ ਬੈਠੇ, ਠੀਕ ਹੈ। ਸੋ ਪੰਚਾਇਤ ਦਾ ਕੀ ਫੈਸਲਾ ਬਈ ਪੰਚਾਇਤੋਂ? ਕੀ ਫੈਸਲਾ ਜੀ ਪੰਚਾਇਤ ਦਾ?
ਵਧੀਆ।
jhona ਸਹੀ ਆ?
ਬਹੁਤ ਵਧੀਆ ਲੱਗੇ ਮੈਨੂੰ ਤਾਂ ਅੱਜ।
ਬੰਜਾਂ ਡਾਂਗਾ ਤਾਂ ਨਹੀਂ?
ਬਹੁਤ ਵਧੀਆ।
ਬਹੁਤ ਵਧੀਆ।
ਇਹ ਫਸਲ ਸਿਉਣੇ ਵਰਗੀ ਹੈ ਜੀ, ਆ ਚਿੱਟੇ ਦੁੱਧ ਵਰਗੇ ਪਏ ਆ। ਨਹੀਂ ਨਾ ਆਪਦੇ ਖੇਤ ਵੀ ਜਾਂਦੇ ਆ, ਐਂ ਲੱਗਦਾ ਹੁੰਦਾ ਵੀ ਜਦੋਂ ਬੰਦਾ ਲੀਡਰੀ ਚ ਪੈ ਜੇ ਵੀ ਔਖਾ ਬਹੁਤ ਆ।
ਜੀ।
ਤੇ ਪਹਿਲਾਂ ਤਾਂ ਕੱਪੜੇ ਲਾਹੁਣ ਬਾਰੇ ਹੀ ਸੋਚੀ ਜਾਂਦੇ ਆ ਵੀ ਕੀ ਕਰੀਏ ਹੁਣ ਨਾ, ਚਾਹੇ ਮੈਂ ਕਹਿਣਾ ਗੇੜਾ ਚਾਰ ਚੁਫੇਰੇ ਜਮਾ ਤੇ ਆ ਬਾਈ, ਮਤਲਬ ਨਹੀਂ।
ਵਿੱਚ ਦੀ ਦਿਓ ਗੇੜਾ, ਕੋਈ ਚੱਕਰ ਨਹੀਂ।
ਹਾਂ, ਆ ਵਿੱਚ ਦੇ ਕੇ ਆਏ ਆ ਬਾਈ ਜੀ, ਕੋਈ ਮਤਲਬ ਹੀ ਨਹੀਂਗਾ, ਉਵੇਂ ਦੇ ਉਵੇਂ ਜਿਉਂਦੀ ਤੇ ਉਵੇਂ।
ਹਾਂਜੀ ਜੀ।
ਫਸਲ ਨੂੰ ਵੇਖ ਕੇ ਜੀ ਖੁਸ਼ ਹੁੰਦਾ ਬਸ।
ਸੋ ਦੋਸਤੋ, Farmer field school ਇਸੇ ਕਰਕੇ ਬੁਲਾਇਆ ਸੀ ਵੀ ਵੀਡੀਓ ਦੇ ਵਿੱਚ ਅਸੀਂ ਝੂਠ ਬੋਲ ਸਕਦੇ ਹਾਂ, ਠੀਕ ਹੈ, ਪਰ ਸੱਚ ਝੂਠ ਦਾ ਨਿਤਾਰਾ ਤਾਂ ਖੇਤ ਦੇ ਵਿੱਚ ਹੀ ਹੁੰਦਾ। ਜੋ ਅਸੀਂ ਵੀਡੀਓ ਦੇ ਵਿੱਚ ਬੋਲਦੇ ਪਏ ਹਾਂ ਕਿ ਉਹ ਸੱਚਮੁੱਚ ਖੇਤ ਦੇ ਵਿੱਚ ਪ੍ਰਤੱਖ, ਉਹ ਆ ਕੇ ਦੇਖੋ ਤੇ ਫੇਰ ਵਿਸ਼ਵਾਸ ਕਰੋ। ਉਹ ਵੀ ਜ਼ਰੂਰੀ ਨਹੀਂ ਵੀ ਕਰਨਾ ਕਿ ਨਹੀਂ, ਉਹ ਵੀ ਤੁਹਾਡੇ ਤੇ ਹੀ ਹੈ।
ਬਾਕੀ ਜਿਹੜੀ ਜ਼ਮੀਨ ਆ
ਅਸੀਂ ਜੋ ਕੀਤਾ ਉਹ ਤੁਹਾਡੇ ਸਾਹਮਣੇ ਰੱਖਤਾ। ਕੀ ਕਹਿ ਰਹੇ ਹੋ?
ਜ਼ਮੀਨ ਵੀ ਜਿਹੜੀ ਇਹ ਦਰਵਾਨੀ ਆ, ਕੋਈ ਚੰਗੀ ਬਾਹਲੀ ਚੰਗੀ ਜ਼ਮੀਨ ਨਹੀਂ, ਭਾਰੀ ਜ਼ਮੀਨ ਨਹੀਂ, ਨਾ ਬਾਹਲੀ ਮਾੜੀ ਆ ਨਾ ਕਿ ਚੰਗੀ ਆ, ਵਿਚਾਲੀ ਆ।
ਭਾਰੀ ਜ਼ਮੀਨ ਨਹੀਂ ਜੀ, ਸੋ ਇਹ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ, ਇਹਨਾਂ ਨੇ ਇਸ ਖੇਤ ਦਾ ਇਹ ਸਾਰਾ ਜਲਵਾ ਦੇਖ ਲਿਆ, ਰੁੱਖ ਦੇਖ ਲਿਆ, ਫਸਲ ਪੂਰੀ ਸਾਫ਼ ਸੁਥਰੀ, ਪੂਰਾ ਜੋ ਕਿਹਾ ਸੀ ਬਈ ਵਿਰਲਾ ਲੱਗਿਆ jhona, ਫੁੱਲ ਵਿਰਲਾ jhona ਲੱਗਿਆ।
ਹਾਂ, ਫੁੱਲ ਵਿਰਲਾ ਜੀ,
ਤੇ ਜਿਹੜਾ ਤੁਹਾਡੇ ਦਿਮਾਗ 'ਚ ਗੰਦ ਪਾਇਆ ਯੂਨੀਵਰਸਿਟੀ ਨੇ ਵੀ 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ jhona ਲਾਓ, ਇੱਥੇ ਉਹਨਾਂ ਦੇ ਮੂੰਹ ਤੇ ਚਪੇੜ ਆ ਕਿ ਨਹੀਂ? ਇਹ ਸਿੱਧੀ ਆ ਨਾ।
ਜਮਾਂ ਸਿੱਧੀ ਆ ਜੀ,
ਆਹ ਜਿਹੜਾ ਹੈਗਾ ਇਸ ਹਿਸਾਬ ਨਾਲ ਤਾਂ ਸਾਡੇ ਬੂਟੇ ਹੀ 60-62 ਹਜ਼ਾਰ ਕਿੱਲੇ 'ਚ, ਤੇ ਉਹਨਾਂ ਦੇ ਹਿਸਾਬ ਨਾਲ ਤਾਂ ਲੱਗਦੇ ਆ 33 ਦੇ ਹਿਸਾਬ ਨਾਲ 1,33,518 ਬੂਟੇ, ਅੱਧੇ ਬੂਟੇ ਆ ਸਾਡੇ, ਤੇ ਝਾੜ ਅੱਧਾ ਉਹਨਾਂ ਨਾਲੋਂ।
ਬਿਲਕੁਲ ਅੱਧੇ। ਨਹੀਂ ਨਹੀਂ, ਵਧੂਗਾ ਜੀ, ਤਕਰੀਬਨ ਵਧੂਗਾ ਜੀ।
ਹਾਂਜੀ
ਇਹ ਪਹਿਲਾਂ ਜਿਹੜੇ ਆ ਹੁਣ ਪਹਿਲਾਂ ਅਗੇਤੇ ਝੋਨੇ ਲੱਗਿਆ ਜਾਂ ਹੋਰ ਆ, ਉਹਨਾਂ 'ਚ ਫੋਕ ਬਹੁਤ ਜ਼ਿਆਦਾ ਹੈ ਜੀ।
ਜੀ,
ਇਹ 'ਚ ਹੁਣ ਫੋਕ ਹੀ ਨਹੀਂ ਦੇ, ਇੱਕ ਦਾਣਾ ਵੀ ਨਹੀਂ
ਇਹਦੇ 'ਚ ਫੋਕ ਹੀ ਹੈ ਨਹੀਂ। ਤਾਂ ਪਹਿਲਾਂ ਵੀ ਭੁੱਚੋ ਵਾਲੇ ਬਾਈ ਆਏ ਸੀਗੇ, ਉਹ ਪਤਾ ਨਹੀਂ ਕਿੱਧਰ ਚਲੇ ਗਏ। ਜਿੱਦੇ ਉਹ ਵੇਖਣ ਆਏ ਆ ਤਾਂ ਉਹਦੇ ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਫੋਕ ਹੀ ਹੈ ਨਹੀਂ।
ਫੋਕ ਹੈ।
ਸੋ ਅਸੀਂ ਜੋ ਆਪਣੇ ਖੇਤ ਦੇ ਵਿੱਚ ਕੀਤਾ ਕਮਾਇਆ ਵਾਹਿਗੁਰੂ ਦੀ ਕਿਰਪਾ ਨਾਲ, ਉਹ ਪਹਿਲਾਂ ਵੀ ਤੁਹਾਡੇ ਸਾਹਮਣੇ ਰੱਖਦੇ ਰਹੇ, ਤੇ ਇਸ Farmer field school ਦੇ ਮਾਧਿਅਮ ਨਾਲ ਸਾਰਿਆਂ ਵੱਲ ਕੈਮਰਾ ਘੁਮਾਓ। ਅਸੀਂ ਖੁੱਲ੍ਹਾ ਸੱਦਾ ਦਿੱਤਾ ਸੀ ਪਿੰਡ ਫੂਲੇ ਵਾਲਾ ਰਾਮਪੁਰਾ ਕੋਲੋਂ, ਜਾਖਲ ਕੋਲੋਂ, ਸਰਦੂਲਗੜ੍ਹ ਕੋਲੋਂ, ਨਥਾਣੇ ਤੋਂ, ਭੁੱਚੋ ਤੋਂ, ਇਹਨਾਂ ਕਈ ਪਿੰਡਾਂ ਦੇ ਜਿਹੜੇ ਕਿਸਾਨ ਭਰਾ ਉਹ ਅੱਜ ਇਸ ਸਾਡਾ ਸੱਦਾ ਕਬੂਲ ਕਰਕੇ ਇਸ ਖੇਤ ਆਏ ਤੇ ਉਹਨਾਂ ਨੇ ਇਹ ਖੇਤ ਦੇਖਿਆ ਤੇ ਉਹਨਾਂ ਨੇ ਜੋ ਕਿਹਾ ਉਹ ਤੁਸੀਂ ਸਾਰਿਆਂ ਨੇ ਸੁਣ ਲਿਆ। ਇਦੋਂ ਬਾਅਦ ਵੀ ਜੇ ਤੁਸੀਂ ਮੈਨੂੰ ਕਮੈਂਟਾਂ 'ਚ ਗਾਲਾਂ ਹੀ ਕੱਢਣੀਆਂ ਤਾਂ ਭਾਈ ਕੱਢੀ ਜਾਓ, ਤੇ ਜਿਹੜੇ ਸਾਡੀ ਗੱਲ ਸੁਣ ਕੇ ਆਪਣੀ ਖੇਤੀ 'ਚ ਸੁਧਾਰ ਲਿਆਉਣੇ ਸ਼ੁਰੂ ਕਰ ਦੇਣਗੇ ਉਹਨਾਂ ਦਾ ਫਾਇਦਾ ਹੋਊਗਾ, ਤੇ ਬਾਕੀ ਗਾਲਾਂ ਕੱਢਣ ਵਾਲਿਆਂ ਦਾ ਫਾਇਦਾ ਜੇ ਗਾਲਾਂ ਕੱਢਣ ਨਾਲ ਹੁੰਦਾ ਤੇ ਭਾਈ ਦੋ ਚਾਰ ਹੋਰ ਕੱਢ ਲਿਆ ਕਰੋ, ਠੀਕ ਹੈ। ਇਹ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।